ਅੱਜਕੱਲ੍ਹ ਜਿੱਥੇ ਨਵ ਜੋੜੇ ਦੀਆਂ ਕਈ ਡਰਾਵਨੀਆਂ ਖਬਰਾਂ ਨਾਲ ਰੂਹ ਕੰਬ ਜਾਂਦੀ ਹੈ। ਪਤੀ ਪਤਨੀ ਦੇ ਪਵਿੱਤਰ ਰਿਸ਼ਤੇ 'ਚ ਪਤਨੀ ਪਤੀ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੰਦੀ ਹੈ। ਕਈ ਜਗ੍ਹਾ ਮਾਮੂਲੀ ਵਿਵਾਦਾਂ ਤੇ ਗਲਤਫਹਿਮੀਆਂ ਕਰਕੇ ਪਤੀ ਤੇ ਪਤਨੀ ਦਾ ਰਿਸ਼ਤਾ ਤਾੜ-ਤਾੜ ਹੋ ਜਾਂਦਾ ਹੈ, ਪਰ ਉੱਥੇ ਹੀ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ 'ਚ ਪਿਆਰ ਦੀ ਅਨੋਖੀ ਮਿਸਾਲ ਸਾਹਮਣੇ ਆਈ ਹੈ। ਹਰ ਸਾਲ ਮਨਾਉਂਦਾ ਸੀ ਪਤਨੀ ਨਾਲ ਵਿਆਹ ਦੀ ਸਾਲਗਿਰਾਹ, ਪਰ ਪਤਨੀ ਦੀ ਮੌਤ ਤੋਂ ਬਾਅਦ ਉਸਦੇ ਵਿਛੋੜੇ ਤੇ ਤਨਹਾਈ ਦੇ ਬਾਵਜੂਦ ਉਸਦੀ ਤਸਵੀਰ ਦੇ ਸਾਹਮਣੇ ਨਮ ਅੱਖਾਂ ਨਾਲ ਕੇਕ ਕੱਟਦੇ ਹੋਏ ਮਨਾਈ ਸ਼ਾਦੀ ਦੀ ਸਾਲਗਿਰਾਹ। ਸੱਚਾ ਪਿਆਰ ਸਿਰਫ ਜੀ ਹਜ਼ੂਰੀ ਨਹੀਂ ਹੁੰਦਾ, ਜੋ ਯਾਦਾਂ 'ਚ ਵੀ ਜਿੰਦਾ ਰਹੇ, ਉਹੀ ਸੱਚਾ ਪਿਆਰ ਹੁੰਦਾ ਹੈ। ਮਾਮੂਲੀ ਗੱਲਾਂ ਤੇ ਨਾ ਲੜੋ, ਪਿਆਰ ਕਰੋ, ਇੱਜ਼ਤ ਦਿਓ। ਜਦ ਕੋਈ ਵਿਛੜ ਜਾਂਦਾ ਹੈ, ਫਿਰ ਯਾਦਾਂ ਹੀ ਰਹਿ ਜਾਂਦੀਆਂ ਨੇ। ਇਹ ਭਾਗਾਂ ਵਾਲਾ ਪਤੀ ਮਨਜੀਤ ਸਰੀਨ ਅਜਨਾਲਾ ਦਾ ਰਹਿਣ ਵਾਲਾ ਹੈ। ਵਿਦੇਸ਼ 'ਚ ਰਹਿੰਦੇ ਬੱਚਿਆਂ ਨੇ ਆਪਣੇ ਮਾਤਾ-ਪਿਤਾ ਦੇ ਪ੍ਰੀਤ ਦੀ ਲੜੀ ਨਹੀਂ ਟੁੱਟਣ ਦਿੱਤੀ।
ਅੱਜ ਸਵੇਰੇ ਮੇਰੇ ਬੇਟੇ ਦਾ ਮੈਨੂੰ ਫੋਨ ਆਇਆ ਬਾਹਰੋਂ ਵੀ ਮੇਰੀ ਮੰਮੀ ਦੀ ਅੱਜ ਮੈਰਿਜ ਐਨਵਰਸਰੀ ਹੈ ਤੁਹਾਡੀ ਤੇ ਤੁਸੀਂ ਇਹਦੇ ਮਨਾਓ। ਤੇ ਮੈਂ ਕਿਹਾ ਨਹੀਂ ਮਨਾਉਣੀ, ਕਹਿੰਦਾ ਜ਼ਰੂਰ ਕੇਕ ਮਨਾਓ ਦੀ, ਕੇਕ ਕੱਟੋ, ਆਈਸਕ੍ਰੀਮ ਲੋਕਾਂ ਨੂੰ ਖਵਾ ਦਿਓ। ਤੇ ਮਤਲਬ ਮੈਨੂੰ ਬੋਲਣ ਵਾਸਤੇ ਮੇਰੇ ਕੋਲ ਲਫ਼ਜ਼ ਨਹੀਂ ਕੋਈ, ਮੈਂ ਨਹੀਂ ਕੋਈ ਬੋਲ ਸਕਦਾ ਵੀ ਕੋਈ ਮੇਰਾ ਸਾਥੀ ਜੀਵਨ ਚਲ ਗਿਆ, ਮੈਂ ਇਕੱਲਾ, ਤੇ ਇਸ ਕਰਕੇ ਮਤਲਬ ਕੁਝ ਕਹਿਣ ਯੋਗ ਨਹੀਂ ਕਰਦਾ। ਫਿਰ ਵੀ ਮੈਂ ਆਪਣੀ ਮਿਸਿਜ਼ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਅੱਜ ਮੈਰਿਜ ਐਨਵਰਸਰੀ ਮਨਾਈ ਹੈ ਇਕੱਲੇ ਹੋਣ ਦੇ ਬਾਵਜੂਦ। ਪਰ ਫਿਰ ਵੀ ਮੈਂ ਇਕੱਲਾ ਨਹੀਂ, ਮੇਰੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਜੋੜ ਕੇ ਖਲੋਤੀ ਹੈ। ਜਦੋਂ ਵੀ ਯਾਦ ਕਰਾਂ, ਉਹ ਮੇਰੇ ਕੋਲ ਹੁੰਦੀ ਹੈ। ਤੇ ਬਾਕੀ ਮੈਂ ਸਾਰਿਆਂ ਨੂੰ ਕਹਾਂਗਾ ਵੀ ਇਸ ਤਰ੍ਹਾਂ ਤੁਸੀਂ ਪਿਆਰ ਨਾਲ ਰਹੋ, ਜਿਨ੍ਹਾਂ ਚੱਲ ਜਾਂਦੀ ਹੈ ਉਹਨਾਂ ਨੂੰ ਪਤਾ। ਪਰ ਮਨ ਦੀ ਇੱਛਾ ਸੀ ਬੱਚਿਆਂ ਦੀ, ਜੇ ਮੈਂ ਪੂਰੀ ਕਰਤੀ ਬੱਚਿਆਂ ਦੀ ਇੱਛਾ ਪੂਰਾ ਜੀ। ਮੈਂ ਦਿਲੋਂ ਟੁੱਟਾ ਪਰ ਜੀ ਨਹੀਂ ਕਰਦਾ ਮਨਾਉਣ ਨੂੰ ਮੇਰਾ ਵੀ ਮੈਂ ਇਕੱਲਾ ਹਾਂ, ਪਰ ਫਿਰ ਵੀ ਮੈਂ ਮਨਾਈ।
ਕਿੰਨੇ ਸਾਲ ਹੋ ਗਏ ਉਹਨਾਂ ਨੂੰ?
ਉਹਨਾਂ ਨੂੰ ਅੱਜ ਪੂਰਾ 2 ਸਾਲ ਹੋ ਗਏ ਜੀ।
ਤੇ ਪਹਿਲਾਂ ਵੀ ਇਸ ਤਰ੍ਹਾਂ ਸੈਲੀਬ੍ਰੇਟ ਕਰਦੇ ਨੇ?
ਪਹਿਲਾਂ ਤਾਂ ਬਿਲਕੁਲ ਜੀ, ਬਿਲਕੁਲ। ਅਸੀਂ ਹਰ ਸਾਲ ਮਾਡਲ ਟਾਊਨ ਜਾਂਦੇ ਹਾਂ, ਮਾਡਲ ਟਾਊਨ ਜਾ ਕੇ ਸੈਲੀਬ੍ਰੇਸ਼ਨ ਕਰਦੇ ਜਾ ਕੇ। ਤੇ ਐਤਕੀ ਉਹ ਨਹੀਂ ਹੈਗੇ, ਇਸ ਕਰਕੇ ਫਿਰ ਅਸੀਂ ਮਨਾਇਆ ਵੀ ਚਲੋ ਬੱਚਿਆਂ ਨੂੰ ਜ਼ਰੂਰ ਮਨਾਓ ਮੈਰਿਜ ਐਨਵਰਸਰੀ। ਤੇ ਬਾਕੀ ਮੈਂ ਆਪਣੇ ਭਰਾਵਾਂ ਸੱਜਣਾਂ ਨੂੰ ਸੱਦਿਆ ਨਾਲ ਸੱਦ ਕੇ, ਇਹ ਮੇਰੇ ਵੀਰ ਮੇਰੇ ਨਾਲ ਨੇ, ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਨੇ ਤੇ ਮੈਂ ਇਹਨਾਂ ਦੇ ਨਾਲ ਹਰ ਵੇਲੇ। ਮੈਂ ਹਰ ਬੰਦੇ ਨੂੰ ਕਹੇ ਉਹ ਕਹਾਂਗਾ ਵੀ ਖੁਸ਼ ਰਹੋ, ਭਾਵੇਂ ਤੁਹਾਡਾ ਜੀਵਨ ਸਾਥੀ ਨਹੀਂ ਹੈਗਾ, ਪਰ ਤੁਸੀਂ ਯਾਦ ਜ਼ਰੂਰ ਕਰੋ, ਸਾਲ 'ਚ ਇੱਕ ਵਾਰ ਜ਼ਰੂਰ ਯਾਦ ਕਰਿਆ ਕਰੋ।
ਮਤਲਬ ਜਿਹੜੇ ਲੋਕ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਘਰ ਦੇ ਵਿੱਚ ਲੜਾਈ ਝਗੜੇ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਬੰਦੇ ਗਲਤ ਨੇ, ਉਹ ਬੰਦੇ ਗਲਤ ਨੇ। ਡਰਾਈਵਰ ਤੋਂ ਬਗੈਰ ਗੱਡੀ ਨਹੀਂ ਚੱਲਦੀ, ਜੋ ਮਰਜ਼ੀ ਹੋਵੇ, ਕੰਡਕਟਰ ਤੇ ਡਰਾਈਵਰ ਜ਼ਰੂਰੀ ਹੈ, ਜੇ ਦਿਨ ਆ ਤੇ ਰਾਤ ਆ। ਇਸ ਕਰਕੇ ਕਿਸੇ ਨੂੰ ਬੰਦੇ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਜੋ ਮਰਜ਼ੀ ਜਨਾਨੀ ਉਹਦੀ ਭਾਵੇਂ ਜਾਂ ਮਾੜੀ ਆ ਜਾਂ ਚੰਗਾ, ਜੇ ਜਨਾਨੀ ਬਾਅਦ ਜਨਾਨੀ ਚਲ ਗਈ ਆ ਤੇ ਬੰਦੇ ਨੂੰ ਉਹਦੇ ਵਾਸਤੇ ਰਹਿਣਾ ਚਾਹੀਦਾ, ਉਹਨੂੰ ਕੋਈ ਕੰਮ ਨਹੀਂ ਕਰਨਾ ਚਾਹੀਦਾ, ਦੂਜਾ ਕੰਮ ਨਹੀਂ ਕਰਨਾ ਚਾਹੀਦਾ ਵੀ। ਤੇ ਜੇ ਮੰਨ ਲਓ ਕੋਈ ਬੰਦਾ ਤੇ ਬੰਦੇ ਨੂੰ ਉਹਦੇ ਨਾਲ ਆਪਣੀ ਜਨਾਨੀ ਨੂੰ ਰੱਖਣਾ ਚਾਹੀਦਾ, ਉਹਨਾਂ ਦੇ ਨਾਲ ਰੱਖਣਾ ਰਹਿਣਾ ਚਾਹੀਦਾ ਵੇ।